ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ ਰਾਜਵੀਰ ਜਵੰਦਾ ਦੀ ਬੇਟੀ ਹਾਂ।
Rajvir jawanda ਦੀ ਅੰਤਿਮ ਅਰਦਾਸ ਤੇ ਰਾਜਵੀਰ ਜਵੰਦਾ ਦੀ ਬੇਟੀ ਨੇ ਇੰਨੇ ਭਾਵੁਕ ਬੋਲ ਬੋਲੇ ਕਿ ਉੱਥੇ ਜਿੰਨੇ ਵੀ ਲੋਕ ਬੈਠੇ ਸੀ, ਤਕਰੀਬਨ ਸਾਰਿਆਂ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ। ਰਾਜਵੀਰ ਜਵੰਦਾ ਦੀ ਬੇਟੀ ਹਾਲੇ ਬਹੁਤ ਜ਼ਿਆਦਾ ਛੋਟੀ ਆ ਤੇ ਰਾਜਵੀਰ ਜਵੰਦੇ ਦੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਸੀ। ਰਾਜਵੀਰ ਜਵੰਦਾ ਹਮੇਸ਼ਾ ਕਹਿੰਦਾ ਸੀ ਆਪਣੀ ਬੇਟੀ ਨੂੰ ਕਿ ਤੂੰ ਮੇਰੇ ਤੋਂ ਦੂਰ ਨਹੀਂ ਹੋਣਾ ਪੁੱਤ। ਪਰ ਜਿਹੜੀਆਂ ਅੱਜ ਗੱਲਾਂ ਕੀਤੀਆਂ ਰਾਜਵੀਰ ਜਵੰਦਾ ਦੀ ਬੇਟੀ ਨੇ, ਤੇ ਉਹ ਅੱਖਾਂ ਦੇ ਵਿੱਚੋਂ ਪਾਣੀ ਲਿਆਉਣ ਵਾਲੀਆਂ ਸੀ। ਤੁਸੀਂ ਜਾਣਦੇ ਹੋ ਵੀ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਆਪਣੀ ਬੇਟੀ ਨੂੰ ਕਹਿੰਦੇ ਸੀ ਵੀ ਮੇਰੇ ਤੋਂ ਕਦੇ ਦੂਰ ਨਹੀਂ ਹੋਣਾ, ਪਰ ਰਾਜਵੀਰ ਜਵੰਦਾ ਦੀ ਬੇਟੀ ਨੇ ਕਿਹਾ ਵੀ ਅੱਜ ਮੇਰੇ ਤੋਂ ਮੇਰੇ ਪਿਤਾ ਜਿਹੜੇ ਖੁਦ ਦੂਰ ਹੋ ਗਏ। ਉਹ ਮੈਨੂੰ ਕਹਿੰਦੇ ਸੀ ਵੀ ਮੇਥੋਂ ਦੂਰ ਨਹੀਂ ਹੋਣਾ, ਪਰ ਉਹ ਖੁਦ ਦੂਰ ਹੋ ਗਏ। ਸਾਡਾ ਮਨ ਹੈ ਜਿਹੜਾ ਬਹੁਤ ਉਦਾਸ ਆ, ਮੇਰੇ ਪਾਪਾ ਵਰਗਾ ਕਦੇ ਕੋਈ ਬਣ ਨਹੀਂ ਸਕਦਾ। ਦੋਸਤੋ, ਜਦੋਂ ਇਹ ਗੱਲਾਂ ਕਰੀਆਂ ਤਾਂ ਜਿਹੜੀ ਰਾਜਵੀਰ ਜਵੰਦੇ ਦੀ ਧੀ ਨੂੰ ਕੰਵਰ ਗਰੇਵਾਲ ਨੇ ਘੁੱਟ ਕੇ ਜੱਫੀ ਪਾ ਲਈ। ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਤੇ ਬਹੁਤ ਸਾਰੇ ਸਿੰਗਰ ਪਹੁੰਚੇ ਜੋ ਰਾਜਵੀਰ ਜਵੰਦਾ ਦੇ ਕਰੀਬੀ ਦੋਸਤ ਸੀ। ਐਮੀ ਵਿਰਕ ਵੀ ਜਿਹੜਾ ਉੱਥੇ ਸੇਵਾ ਕਰਦਾ ਨਜ਼ਰ ਆਇਆ। ਕੰਵਰ ਗਰੇਵਾਲ ਨੇ ਬਹੁਤ ਜ਼ਿਆਦਾ ਸੇਵਾ ਕੀਤੀ। ਕੁਲਵਿੰਦਰ ਬਿੱਲਾ, ਰੇਸ਼ਮ ਅਨਮੋਲ ਨੇ ਜਿਹੜੀ ਜੋੜਿਆਂ ਦੀ ਸੇਵਾ ਕੀਤੀ। ਹੋਰ ਜਿੰਨੇ ਵੀ ਸਿੰਗਰ ਆਏ, ਹਰਭਜਨ ਮਾਨ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਜਿਹੜੀ ਉੱਥੇ ਇਹਨਾਂ ਸਿੰਗਰਾਂ ਨੇ ਸੇਵਾ ਵੀ ਕੀਤੀ। ਆ ਜਿਹੜਾ ਤੁਸੀਂ ਮਾਹੌਲ ਹੁਣ ਇਸ ਟਾਈਮ ਵੇਖ ਰਹੇ ਹੋ, ਇਹ ਰਾਜਵੀਰ ਜਵੰਦਾ ਦੇ ਘਰ ਦੇ ਅੱਗੇ ਆ। ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਹੈ ਜਿਹੜੀ ਹੋ ਚੁੱਕੀ ਆ, ਭੋਗ ਹੈ ਜਿਹੜਾ ਉਹ ਪੈ ਗਿਆ। ਪਰ ਅੱਜ ਜਿਹੜਾ ਇਕੱਠ ਸੀ ਨਾ, ਉਹ ਵੇਖਣ ਵਾਲਾ ਸੀ। ਰਾਜਵੀਰ ਜਵੰਦੇ ਦੇ ਘਰ ਦੇ ਵਿੱਚ, ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਇੰਨੇ ਜ਼ਿਆਦੇ ਲੋਕ ਆਏ ਜਿਨ੍ਹਾਂ ਦਾ ਰਾਜਵੀਰ ਜਵੰਦੇ ਨਾਲ ਪਿਆਰ ਸੀਗਾ। ਰਾਜਵੀਰ ਜਵੰਦਾ ਇੱਕ ਬਹੁਤ ਵਧੀਆ ਸਿੰਗਰ ਸੀ। ਕਿਸੇ ਪਾਸੇ ਵੀ ਜਿਹੜੀ ਲੰਘਣ ਨੂੰ ਥਾਂ ਨਹੀਂ ਸੀ। ਇੱਕ ਵੱਡੇ ਪੰਡਾਲ ਸਜਾਇਆ ਗਿਆ, ਖੇਤਾਂ ਦੇ ਵਿੱਚ ਜਿਹੜਾ ਟੈਂਟ ਲਾਇਆ ਗਿਆ ਸਪੈਸ਼ਲ, ਉੱਥੇ ਝੋਨਾ ਲੱਗਿਆ ਸੀ, ਸਾਫ਼ ਸਫਾਈ ਕੀਤੀ ਗਈ ਤੇ ਲੋਕਾਂ ਦਾ ਇੰਨਾ ਜ਼ਿਆਦਾ ਹੜ੍ਹ ਆਇਆ ਵੀ ਪਰਿਵਾਰ ਵੀ ਦੇਖ ਕੇ ਜਿਹੜਾ ਇੱਕ ਵਾਰੀ ਪਰਿਵਾਰ ਨੂੰ ਇੰਨਾ ਜ਼ਿਆਦਾ ਮਾਣ ਵੀ ਹੋਇਆ ਰਾਜਵੀਰ ਜਵੰਦੇ ਤੇ ਵੀ ਸਾਡਾ ਜਿਹੜਾ ਪੁੱਤ ਸੀਗਾ। ਮਾਂ ਨੇ ਸੋਚਿਆ ਵੀ ਜਿਹੜਾ ਸਾਡਾ ਪੁੱਤ ਸੀ ਉਸ ਨੂੰ ਕਿੰਨੇ ਲੋਕ ਨੇ ਜਿਹੜੇ ਉਹ ਚਾਹਣ ਵਾਲੇ ਨੇ। ਤਾਂ ਦੋਸਤੋ, ਜਿਹੜਾ ਬਹੁਤ ਵੱਡਾ ਇਕੱਠ ਹੋਇਆ ਸੀਗਾ। ਰਾਜਵੀਰ ਜਵੰਦਾ ਦੀ ਜਿਹੜੀ ਬੇਵਕਤੀ ਮੌਤ ਹੋਈ, ਐਕਸੀਡੈਂਟ ਹੋਇਆ, ਬੇਸ਼ੱਕ ਉਹ ਅਵਾਰਾ ਪਸ਼ੂਆਂ ਕਰਕੇ ਹੋਇਆ, ਪਰ ਦੋਸਤੋ ਜਿਹੜਾ ਅੱਜ ਹਰੇਕ ਥਾਂ ਤੇ ਮੁੱਦਾ ਉੱਠ ਰਿਹਾ ਵੀ ਅਵਾਰਾ ਪਸ਼ੂਆਂ ਦਾ ਜਿਹੜਾ ਕੋਈ ਹੱਲ ਹੋਣਾ ਚਾਹੀਦਾ। ਬੜੇ ਸਿੰਗਰ ਇਸ ਗੱਲ ਤੇ ਬੋਲੇ ਵੀ ਨੇ। ਬੜੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਅੰਤਿਮ ਅਰਦਾਸ ਤੇ ਆਈਆਂ, ਉਹ ਵੀ ਖੁੱਲ੍ਹ ਕੇ ਬੋਲੀਆਂ ਵੀ ਰਾਜਵੀਰ ਜਵੰਦੇ ਦਾ ਜਿਹੜਾ ਇਸ ਬੇਵਕਤੀ ਮੌਤ ਦੇ ਪਿੱਛੇ ਕਾਰਨ ਹੈ ਉਹ ਅਵਾਰਾ ਪਸ਼ੂਆਂ ਦਾ, ਇਹਨਾਂ ਨੂੰ ਕੋਈ ਨਾ ਕੋਈ ਠੱਲ ਹੈ ਜਿਹੜੀ ਉਹ ਪੈਣੀ ਚਾਹੀਦੀ ਆ। ਕੁਲਵਿੰਦਰ ਬਿੱਲੇ ਨੇ ਜਿਹੜੀ ਬਹੁਤ ਜ਼ਿਆਦਾ ਸੇਵਾ ਕੀਤੀ ਬਹੁਤ ਜ਼ਿਆਦਾ। ਆਪਾਂ ਕਹਿੰਦੇ ਹਾਂ ਨਾ ਵੀ ਕਿਸੇ ਨੂੰ ਜਿਹੜਾ ਪਾਣੀ ਪਿਆਉਂਦੇ ਨਜ਼ਰ ਆਏ ਤੇ ਬਹੁਤ ਜਿਹੜਾ ਆਪਾਂ ਦੇਖ ਰੇਖ ਹੈ ਸਾਰੀ ਉਹ ਕੁਲਵਿੰਦਰ ਬਿੱਲਾ ਕਨਵਰ ਗਰੇਵਾਲ ਨੇ ਕੀਤੀ, ਕਿਉਂਕਿ ਇਹ ਬਹੁਤ ਜ਼ਿਆਦਾ ਕਰੀਬੀ ਦੋਸਤ ਵੀ ਸੀ। ਪਰ ਜਿਹੜੇ ਬੋਲ ਰਾਜਵੀਰ ਜਵੰਦਾ ਦੀ ਧੀ ਨੇ ਬੋਲੇ, ਉਹ ਸੱਚੀ ਸਾਰਿਆਂ ਦਾ ਸੀਨਾ ਨੇ ਜਿਹੜੇ ਉਹ ਛੰਨੀ ਕਰ ਗਏ ਨੇ। ਰਾਜਵੀਰ ਜਵੰਦਾ ਦੇ ਇੱਕ ਪੁੱਤ ਹੈ ਜਿਹੜਾ, ਇੱਕ ਧੀ, ਦੋ ਬੱਚੇ ਨੇ ਤੇ ਉਹਨਾਂ ਦੀ ਵਾਈਫ ਅਤੇ ਉਹਨਾਂ ਦੀ ਜਿਹੜੀ ਮਾਤਾ ਹੈਗੀ, ਉਹ ਬਹੁਤ ਜ਼ਿਆਦਾ ਭਾਵੁਕ ਸੀਗੇ। ਜੋ ਰਾਜਵੀਰ ਜਵੰਦੇ ਦਾ ਪਰਿਵਾਰ ਹੈ, ਇਸ ਵੇਲੇ ਗਮ ਦੇ ਵਿੱਚ ਡੁੱਬਿਆ ਹੋਇਆ, ਕਿਉਂਕਿ ਇੱਕੋ ਇੱਕ ਸਹਾਰਾ ਰਾਜਵੀਰ ਜਵੰਦਾ ਜਿਹੜਾ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ। ਪਰਿਵਾਰ ਦੀ ਗੱਲ ਅਲੱਗ ਕਰੀਏ ਤਾਂ ਇੱਕ ਸਿੰਗਰ ਬਹੁਤ ਵਧੀਆ ਸੀ, ਇਨਸਾਨ ਬਹੁਤ ਜ਼ਿਆਦਾ ਵਧੀਆ ਸੀਗਾ। ਤਕਰੀਬਨ ਸਾਰੇ ਹੀ ਰਾਜਵੀਰ ਜਵੰਦੇ ਨੂੰ ਚਾਹੁੰਦੇ ਸੀ। ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ ਸੀ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ। ਹਰੇਕ ਹੀ ਰਾਜਵੀਰ ਜਵੰਦੇ ਨੂੰ ਜਿਹੜਾ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਸ਼ਾਇਦ ਇਸੇ ਕਰਕੇ ਰਾਜਵੀਰ ਜਵੰਦੇ ਦੀ ਅੱਜ ਅੰਤਿਮ ਅਰਦਾਸ ਤੇ ਹਜ਼ਾਰਾਂ ਲੋਕ ਪਹੁੰਚੇ ਕਿ ਉੱਥੇ ਜਿਹੜਾ ਪੈਰ ਧਰਨ ਨੂੰ ਜਗ੍ਹਾ ਵੀ ਨਹੀਂ ਸੀ, ਇੰਨਾ ਜ਼ਿਆਦਾ ਲੋਕਾਂ ਦਾ ਜਿਹੜਾ ਉੱਥੇ ਕਰਾਊਡ ਸੀਗਾ।